ਇੱਧਰ tractor 5911 tractor, ਇਹਦੇ ਬਾਰੇ ਦੋ ਜਾਣਕਾਰੀ ਜੀ।
ਬਾਈ 86 ਮਾਡਲ tractor ਆ ਇਹ।
ਠੀਕ ਹੈ ਜੀ। ਤੇ ਅੱਗੇ ਇੱਧਰ ਬਾਈ ਕੋਲ tractor ਖੜਾ ਹੈਗਾ swaraj 855 tractor ਬਾਈ ਜੀ।
2002 ਮਾਡਲ ਆ ਵੀਰੇ ਇਹ।
ਹਾਂਜੀ ਮਿੱਤਰੋ, ਅੱਜ ਆਪਾਂ ਆਏ ਹੋਏ ਸੀ ਬਰਨਾਲਾ tractor ਮੰਡੀ ਤੇ। ਬਰਨਾਲਾ tractor ਮੰਡੀ ਤੇ ਆਪਾਂ ਆਏ ਸੀ ਬਾਈ ਬਲਵੰਤ ਜੀ ਕੋਲ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਬਲਵੰਤ ਜੀ ਕੋਲ ਖੜਾ ਹੈਗਾ ਇੱਧਰ tractor 5911 tractor, ਇਹਦੇ ਬਾਰੇ ਦੋ ਜਾਣਕਾਰੀ ਜੀ।
ਬਾਈ 86 ਮਾਡਲ tractor ਆ ਇਹ।
ਠੀਕ ਹੈ ਜੀ। ਤੇ ਇੰਜਨ ਗੇਅਰ ਪੱਖੋਂ ਕਿਵੇਂ ਹੈ ਜੀ?
ਸਾਰਾ ਇੰਜਨ ਗੇਅਰ ਸਾਰਾ, ਕੋਈ ਆਵਾਜ਼ ਨਹੀਂ ਹੈਗੀ tractor ਦੀ ਪਿੱਛੋਂ।
ਠੀਕ ਹੈ ਜੀ।
ਸਾਰਾ ਜੈਨੂਅਨ tractor ਹੈਗਾ।
ਠੀਕ ਹੈ ਜੀ। ਤੇ ਆਪਾਂ ਗੱਲ ਕਰ ਲਈਏ ਇਹਦੇ ਟਾਇਰਾਂ ਦੀ ਕੰਡੀਸ਼ਨ ਦੀ ਕਿੰਨੇ?
ਟਾਇਰ ਮੂਹਰੇ ਦਾ ਭਾਈ ਹੈਗੇ 70 75 ਪੈਸੇ ਟਾਇਰ, ਮਗਲੇ ਦਾ ਘਸੇ ਹੋਏ ਟਾਇਰ ਆ।
ਠੀਕ ਹੈ ਮਿੱਤਰੋ, ਮਗਰਲੇ ਟਾਇਰ ਤਾਂ ਤੁਸੀਂ ਵੇਖ ਹੀ ਸਕਦੇ ਹੋ, ਮਗਰਲੇ ਬਾਈ ਕਹਿੰਦਾ ਘਸੇ ਹੋਏ ਨੇ,
ਹਾਂ, ਰੈਂਬ ਰੰਬ ਸਾਰਾ ਕੁਛ, ਲੈਂਕਾਂ ਸੈਂਕਾਂ ਸਾਰਾ ਕੁਛ ਆ ਚੀਜ਼ਾਂ ਸਾਰਾ ਰੀਜਨਲ, ਨੱਕੇ ਨੁੱਕੇ ਸਾਰਾ ਕੁਛ ਰੀਜਨਲ ਨਾਲ ਦਾ ਹੈ।
ਸਾਰਾ ਕੁਝ ਨਾਲ ਦਾ ਹੈਗਾ। ਠੀਕ ਹੈ ਜੀ, ਸਾਰਾ ਕੁਝ ਬਾਈ ਕਹਿੰਦਾ ਨਾਲ ਦਾ ਹੈਗਾ। ਤੇ
ਕੋਈ ਆਵਾਜ਼ ਨਹੀਂ tractor ਦੀ, ਮਗਰੋਂ ਚਾਹੇ ਫੋੜ ਚਲਾ ਚਾਹੇ ਚਲਾ ਲਿਆ। ਹਾਂ, ਰੈਂਬ ਰੰਬ ਸਾਰਾ ਰੀਜਨਲ ਜੈਨੂਅਨ tractor ਨੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਗੱਲ ਕਰ ਲਈਏ,
ਸਾਰਾ ਤੋੜ ਭੰਨ ਕੋਈ ਨਹੀਂ tractor ਦੀ ਕਿਸੇ ਪਾਸਿਓਂ ਵੀ।
ਹਾਂਜੀ,
ਸਾਰੇ ਲੁਕੀਆਂ ਸਾਰਾ ਕੁਛ ਸਾਰਾ ਸਾਰਾ ਰੀਜਨਲ tractor ਆ ਵੀਰੇ, ਕੋਈ ਕਿਸੇ ਕਿਸਮ ਦਾ ਇਹ ਨਹੀਂ ਹੈਗਾ ਵੀ ਕਿਤੇ ਉਹ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਗੱਲ ਕਰ ਲਈਏ ਇਸ tractor ਦੀ ਡਿਮਾਂਡ ਦੀ ਜੀ।
ਡਿਮਾਂਡ ਦਾ ਬਾਈ ਜੀ 1,48,000 ਰੁਪਈਆ ਹੈਗਾ।
ਠੀਕ ਹੈ ਜੀ। ਤੇ
tractor ਦੇ ਦਾਂਗੇ ਆਪਾਂ 1,30,000 ਰੁਪਈਏ ਦਾ।
ਠੀਕ ਹੈ, ਵਧੀਆ ਡਿਸਕਾਊਂਟ ਕਰ ਦੋਗੇ।
ਹਾਂ ਜੀ ਹਾਂ, ਕੋਈ ਆਵਾਜ਼ ਨਹੀਂ tractor ਦੀ, ਚਾਹੇ ਵਾਹ ਕੇ ਲੈ ਲੈ ਇੰਜਨ ਗੇਅਰ ਦੀ, ਕੋਈ ਚੂੰ ਦੀ ਆਵਾਜ਼ ਨਹੀਂ ਹੈਗੀ tractor ਦੀ।
ਠੀਕ ਹੈ ਜੀ।
ਸੋ ਰੀਜਨਲ ਨਾਲ ਪਈ ਹੈ, ਘਰੇ ਪਈ ਹੈਗੀ ਦੀ।
86 ਮਾਡਲ ਹੈ ਜੀ।
86 ਮਾਡਲ ਆ ਜੀ।
ਠੀਕ ਹੈ ਜੀ। ਤੇ ਅੱਗੇ ਇੱਧਰ ਬਾਈ ਕੋਲ tractor ਖੜਾ ਹੈਗਾ swaraj 855 tractor ਬਾਈ ਜੀ, ਕਿੰਨਾ ਮਾਡਲ ਹੈ ਜੀ?
2002 ਮਾਡਲ ਆ ਵੀਰੇ ਇਹ। 2002।
2002 ਮਾਡਲ ਆ। ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ?
ਇੰਜਨ ਗੇਅਰ ਦਾ ਪੂਰੀ ਗਾਰੰਟੀ ਆ ਫੁੱਲ, ਸਾਰਾ ਰੀਜਨਲ tractor ਆ।
ਸਾਰਾ tractor ਮਿੱਤਰੋ ਤੁਸੀਂ ਵੇਖ ਸਕਦੇ ਹੋ, ਓਰੀਜਨਲ tractor ਆ,
ਹਾਂ, ਕਿਤੇ ਰੰਗ ਨਹੀਂ ਵੱਜਿਆ ਪੂਰਾ ਵੀ।
ਵੇਖ ਸਕਦੇ ਹੋ ਤੁਸੀਂ ਇੱਧਰ। ਤੇ ਟਾਇਰ ਮੂਹਰਲੇ ਤਾਂ ਟਾਇਰ ਨਵੇਂ ਨੇ ਜੀ।
ਚਾਰੇ ਟਾਇਰ ਨਵੇਂ ਆ ਵੀਰੇ।
ਠੀਕ ਹੈ ਜੀ। ਤੇ ਚਾਰੇ ਟਾਇਰ ਮਿੱਤਰੋ ਨਵੇਂ ਨੇ,
ਮਗਰਾੜ ਮਰੂੜ ਰੈਂਬ ਰੰਬ ਐ tractor ਦੇ ਪੂਰੇ ਐ ਨੇ।
ਛਤਰੀ ਤੋਂ ਬਗੈਰ ਹੈ ਜੀ
ਹਾਂ, ਜਿਵੇਂ ਖੜਾ ਇਸ ਤਰ੍ਹਾਂ ਇਸ ਤਰ੍ਹਾਂ।
ਮਿੱਤਰੋ, ਛਤਰੀ ਤੋਂ ਇਹ tractor ਬਗੈਰ। ਤੇ ਪਿੱਛੇ ਵੇਖ ਸਕਦੇ ਹੋ।
ਮਗਰਾੜ ਮੂੜ ਸਾਰੇ ਜੈਨੂਅਨ ਨੇ। ਆ ਲੈਂਕਾਂ ਸੈਂਕਾਂ ਸਾਰਾ ਕੁਝ ਜੈਨੂਅਨ ਨੇ।
ਠੀਕ ਹੈ ਜੀ।
ਹੁੱਕਾ ਸਾਰਾ ਕੁਝ ਜਮਾ ਐਨ ਆਹੋ ਹੈਗਾ।
ਸਾਰਾ tractor ਮਿੱਤਰੋ ਓਰੀਜਨਲ tractor ਆ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਪੇਂਟ ਨਹੀਂ ਕੀਤਾ ਗਿਆ ਤੇ ਬਾਕੀ tractor ਬਿਲਕੁਲ ਓਰੀਜਨਲ ਆ, ਇੰਜਨ ਗੇਅਰ ਪੱਖੋਂ ਫੁੱਲ ਗਾਰੰਟੀਦਾਰ ਆ।
ਸਾਰੇ ਸਾਰੇ ਚਿੱਟਾ ਚੁੱਟਾ ਨਾਲ ਲੱਗੇ ਹੋਏ।
ਆ ਤੁਸੀਂ ਵੇਖ ਸਕਦੇ ਹੋ ਚਿੱਟਾ ਵਗੈਰਾ ਸਭ ਕੁਝ ਨਾਲ ਦੀਆਂ ਨੇ। ਤੇ ਹੁਣ ਗੱਲ ਕਰ ਲਈ ਜੇ ਆਪਾਂ ਇਸ tractor ਦੀ ਡਿਮਾਂਡ ਦੀ।
ਡਿਮਾਂਡ ਦਾ ਬਾਈ 2,80,000 ਰੁਪਈਆ।
ਠੀਕ ਹੈ ਜੀ। ਇਹਦੇ ਚ ਕਿੰਨਾ ਕੁ ਡਿਸਕਾਊਂਟ ਕਰ ਦੋਗੇ?
ਇਹ ਦੇ ਦਾਂਗੇ 2,60,000 ਰੁਪਈਏ ਦਾ।
20,000 ਦਾ ਮਿੱਤਰੋ ਸਿੱਧਾ ਹੀ ਡਿਸਕਾਊਂਟ ਕਰਤਾ ਬਾਈ ਨੇ। ਤੇ ਜਿਸ ਕਿਸੇ ਨੇ ਖਰੀਦਣਾ ਹੋਵੇ, ਆਪਾਂ ਟਾਈਟਲ ਤੇ ਨੰਬਰ ਦਿੱਤਾ ਹੋਇਆ, ਉੱਥੋਂ ਵੀ ਸੰਪਰਕ ਕਰ ਸਕਦੇ ਹੋ।